ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਗੁਰੂ ਅਮਰਦਾਸ ਜੀ ਨੂੰ ਕੁਬੋਲ ਬੋਲਣ ਵਾਲਾ ਪਾਖੰਡੀ ਫਕੀਰ ਅਤੇ ਬਾਬਾ ਰਾਮਦਾਸ ਜੀ। ਪਿਆਰੀ ਸਾਧ ਸੰਗਤ ਜੀਓ, ਗੋਇੰਦਵਾਲ ਵਿਖੇ ਇੱਕ ਪਖੰਡੀ ਫਕੀਰ ਰਹਿੰਦਾ ਸੀ। ਸਜੇ ਹੋਏ ਗੁਰੂ ਦਰਬਾਰ ਸਾਹਿਬ ਵਿੱਚ ਜਦੋਂ ਭਾਰੀ ਗਿਣਤੀ ਵਿੱਚ ਸੰਗਤ ਬੈਠੀ ਹੋਣੀ ਤਾਂ ਉਸਨੇ ਰੋਜ਼ਾਨਾ ਆ ਕੇ ਗੁਰੂ ਸਾਹਿਬ ਜੀ ਨੂੰ ਕੁਬੋਲ ਬੋਲਦੇ ਹੋਏ ਕਹਿਣਾ, ਦੇ ਵੇ ਅਮਰੂ, ਕੁਝ ਤਾਂ ਦੇ। ਪਰ ਗੁਰੂ ਸਾਹਿਬ ਜੀ ਉਸਦੇ ਇਹਨਾਂ ਕੁਬੋਲਾਂ ਦਾ ਬਿਲਕੁਲ ਵੀ ਬੁਰਾ ਨਹੀਂ ਮਨਾਉਂਦੇ ਸਨ, ਕਿਉਂਕਿ ਉਹ ਗੁਰੂ ਹੀ ਕਾਹਦਾ ਜਿਸ ਵਿੱਚ ਇੰਨੀ ਕੁ ਸਹਿਣ ਸ਼ਕਤੀ ਨਾ ਹੋਵੇ ਕਿ ਉਹ ਕਿਸੇ ਦੇ ਬੋਲ ਕੁਬੋਲ ਸਹਾਰ ਨਾ ਸਕੇ। ਸੋ ਉਸਦੇ ਕੁਬੋਲਾਂ ਨੂੰ ਸਹਾਰ ਕੇ ਗੁਰੂ ਸਾਹਿਬ ਜੀ ਜਿੱਥੇ ਆਪਣੀ ਸਮਰੱਥਾ ਪ੍ਰਗਟ ਕਰ ਰਹੇ ਸਨ, ਉੱਥੇ ਸਿੱਖਾਂ ਨੂੰ ਇਹ ਉੱਤਮ ਸਿੱਖਿਆ ਵੀ ਦੇ ਰਹੇ ਸਨ ਕਿ ਉਹਨਾਂ ਨੇ ਵੀ ਕਿਸ ਤਰ੍ਹਾਂ ਆਪਣੇ ਅੰਦਰ ਖਿਮਾ, ਹਲੇਮੀ ਅਤੇ ਨਿਮਰਤਾ ਵਰਗੇ ਦੈਵੀ ਗੁਣ ਪੈਦਾ ਕਰਨੇ ਹਨ। ਪਰਮੇਸ਼ਵਰ ਸਰੂਪ ਗੁਰੂ ਦੇ ਵਿੱਚ ਇਹ ਗੁਣ ਹੁੰਦਾ ਹੈ ਕਿ ਉਹ ਬੁਰੇ ਦਾ ਵੀ ਭਲਾ ਕਰਦਾ ਹੈ। ਸੋ ਐਸੇ ਹੀ ਗੁਣਾਂ ਦੇ ਮਾਲਕ ਗੁਰੂ ਅਮਰਦਾਸ ਜੀ ਉਸ ਪਖੰਡੀ ਦਾ ਬੁਰਾਪਣ ਝੱਲ ਕੇ ਉਸ ਦਾ ਭਲਾ ਕਰਦੇ ਅਤੇ ਉਸ ਨੂੰ ਕਦੇ ਵੀ ਗੁਰੂ ਦਰ ਤੋਂ ਖਾਲੀ ਨਾ ਮੋੜਦੇ। ਗੁਰੂ ਸਾਹਿਬ ਜੀ ਨੇ ਉਸ ਲਈ ਇੱਕ ਸੇਰ ਆਟਾ ਅਤੇ ਇੱਕ ਟਕਾ ਰੋਜ਼ਾਨਾ ਦਾ ਮੁਕੱਰਰ ਕੀਤਾ ਹੋਇਆ ਸੀ, ਜੋ ਕਿ ਸਿੱਖਾਂ ਵੱਲੋਂ ਰੋਜ਼ਾਨਾ ਉਸ ਨੂੰ ਦਿੱਤਾ ਜਾਂਦਾ ਸੀ। ਉਸਤਤ ਨਿੰਦਿਆ ਤੋਂ ਉੱਪਰ ਉੱਠੇ ਗੁਰੂ ਸਾਹਿਬ ਜੀ ਨੂੰ ਚਾਹੇ ਉਸ ਪਖੰਡੀ ਦੇ ਕੁਬੋਲਾਂ ਦੀ ਕੋਈ ਪਰਵਾਹ ਨਹੀਂ ਸੀ, ਪਰ ਸੰਗਤ ਦੇ ਭਾਰੀ ਇਕੱਠ ਵਿੱਚ ਆ ਕੇ ਜਦੋਂ ਵੀ ਉਹ ਗੁਰੂ ਸਾਹਿਬ ਜੀ ਨੂੰ ਭੈੜੇ ਬੋਲ ਬੋਲਦਾ ਤਾਂ ਗੁਰੂ ਜੀ ਨੂੰ ਪ੍ਰੇਮ ਕਰਨ ਵਾਲੇ ਸਿੱਖਾਂ ਦੇ ਹਿਰਦੇ ਵਲੂੰਧਰੇ ਜਾਂਦੇ। ਇਹਨਾਂ ਸਿੱਖਾਂ ਵਿੱਚੋਂ ਬਾਬਾ ਰਾਮਦਾਸ ਜੀ ਮੁੱਖ ਸਨ। ਜੇ ਕਿਤੇ ਬਾਬਾ ਰਾਮਦਾਸ ਜੀ ਜਾਂ ਕੋਈ ਹੋਰ ਸਿੱਖ ਉਸ ਪਖੰਡੀ ਨੂੰ ਰੋਕਣ ਲਈ ਘੂਰੀ ਵੱਟਦੇ ਤਾਂ ਗੁਰੂ ਸਾਹਿਬ ਜੀ ਉਹਨਾਂ ਸਿੱਖਾਂ ਨੂੰ ਇਸ ਤਰ੍ਹਾਂ ਕਰਨ ਤੋਂ ਵਰਜ ਦਿੰਦੇ ਤੇ ਕਹਿੰਦੇ ਕਿ ਇਸ ਨੂੰ ਕੁਝ ਨਾ ਆਖੋ, ਇਸ ਨੂੰ ਆਪਣਾ ਕੰਮ ਕਰੀ ਜਾਣ ਦਿਓ ਅਤੇ ਅਸੀਂ ਆਪਣਾ ਕਰਮ ਨਿਭਾਈਏ। ਪਰ ਬਾਬਾ ਰਾਮਦਾਸ ਜੀ ਕੋਲੋਂ ਆਪਣੇ ਅਤੀ ਪਿਆਰੇ ਗੁਰੂ ਲਈ ਇਹ ਕੁਬੋਲ ਜਰੇ ਨਾ ਜਾਂਦੇ ਤੇ ਇੱਕ ਦਿਨ ਉਹਨਾਂ ਨੇ ਜਾ ਕੇ ਉਸ ਨੂੰ ਇੱਕ ਸੋਨੇ ਦਾ ਕੰਗਣ ਦੇ ਕੇ ਅੱਗੇ ਤੋਂ ਇਸ ਤਰ੍ਹਾਂ ਦੇ ਭੈੜੇ ਬੋਲ ਨਾ ਬੋਲਣ ਦਾ ਵਾਅਦਾ ਲੈ ਲਿਆ। ਸੋਨੇ ਦੇ ਲਾਲਚ ਵਿੱਚ ਉਸ ਪਖੰਡੀ ਨੇ ਦੋ ਕੁ ਦਿਨ ਤਾਂ ਆਪਣੀ ਜ਼ੁਬਾਨ ਬੰਦ ਰੱਖੀ, ਪਰ ਤੀਜੇ ਦਿਨ ਆ ਕੇ ਫਿਰ ਉਸੇ ਤਰ੍ਹਾਂ ਬੋਲਣ ਲੱਗ ਪਿਆ। ਹੁਣ ਬਾਬਾ ਰਾਮਦਾਸ ਜੀ ਨੇ ਉਸ ਨੂੰ ਇੱਕ ਹੋਰ ਸੋਨੇ ਦਾ ਕੰਗਣ ਦੇ ਕੇ ਉਸ ਤੋਂ ਦੁਬਾਰਾ ਫਿਰ ਪੱਕਾ ਵਾਅਦਾ ਲੈ ਲਿਆ। ਇਸ ਵਾਰ ਉਹ ਪੰਜ ਦਿਨ ਚੁੱਪ ਰਿਹਾ ਅਤੇ ਛੇਵੇਂ ਦਿਨ ਆ ਕੇ ਫਿਰ ਉਹੀ ਕੁਝ ਕਰਨ ਲੱਗਿਆ। ਗੁਰੂ ਅਮਰਦਾਸ ਜੀ ਨੂੰ ਜਦੋਂ ਬਾਬਾ ਰਾਮਦਾਸ ਜੀ ਵੱਲੋਂ ਉਸ ਨੂੰ ਸੋਨੇ ਦੇ ਕੰਗਣ ਦਿੱਤੇ ਜਾਣ ਦੀ ਗੱਲ ਪਤਾ ਲੱਗੀ ਤਾਂ ਗੁਰੂ ਸਾਹਿਬ ਜੀ ਬਾਬਾ ਰਾਮਦਾਸ ਜੀ ਨੂੰ ਕਹਿਣ ਲੱਗੇ, ਤੁਸੀਂ ਇਸ ਨੂੰ ਐਵੇਂ ਲਾਲਚ ਦੇ ਕੇ ਕਿਉਂ ਚੁੱਪ ਕਰਵਾਉਂਦੇ ਹੋ? ਇਹ ਨਿੰਦਿਆ ਕਰਕੇ ਇੱਕ ਤਾਂ ਸਾਡੀ ਸਭ ਦੀ ਮੈਲ ਧੋ ਰਿਹਾ ਹੈ ਤੇ ਦੂਜਾ ਸਾਡੀ ਨਿਮਰਤਾ ਨੂੰ ਹੋਰ ਪੱਕਿਆਂ ਕਰ ਰਿਹਾ ਹੈ। ਕਰਤੇ ਦੀ ਕੁਦਰਤ ਦਾ ਇੱਕ ਅਟੱਲ ਨਿਯਮ ਹੈ ਕਿ ਜਿਹੜਾ ਕੋਈ ਸਤਪੁਰਸ਼ ਕਰਤੇ ਦੀ ਰਜ਼ਾ ਵਿੱਚ ਰਾਜ਼ੀ ਰਹਿੰਦਾ ਹੋਇਆ ਕਿਸੇ ਬੁਰੇ ਦਾ ਭਲਾ ਕਰਦਾ ਹੈ ਤੇ ਉਹ ਬੁਰਾ ਉਸ ਭਲੇ ਦੀ ਭਲਾਈ ਦਾ ਮੁੱਲ ਪਾਉਣ ਦੀ ਬਜਾਏ ਜੇਕਰ ਉਲਟਾ ਉਸ ਦਾ ਹੀ ਬੁਰਾ ਕਰੀ ਜਾਏ ਤਾਂ ਫਿਰ ਉਸ ਬੁਰੇ ਲਈ ਸਜ਼ਾ ਉਹ ਕਰਤਾ ਆਪ ਮੁਕੱਰਰ ਕਰਦਾ ਹੈ। ਸੋ ਗੁਰੂ ਘਰ ਤੋਂ ਰੋਜ਼ਾਨਾ ਇੱਕ ਸੇਰ ਆਟਾ, ਇੱਕ ਟਕਾ ਅਤੇ ਸੋਨੇ ਦੇ ਦੋ ਕੰਗਣ ਲੈ ਕੇ ਵੀ ਜਦੋਂ ਉਹ ਪਖੰਡੀ ਗੁਰੂ ਸਾਹਿਬ ਜੀ ਦਾ ਦੋਖੀ ਹੀ ਬਣਿਆ ਰਿਹਾ, ਤਾਂ ਫਿਰ ਉਸ ਕਰਤੇ ਦੀ ਤੈਅ ਕੀਤੀ ਗਈ ਸਜ਼ਾ ਅਨੁਸਾਰ ਉਸ ਅਕਿਰਤ ਕਰਨ ਨੂੰ ਕੋਹੜ ਦਾ ਰੋਗ ਹੋ ਗਿਆ। ਜਦੋਂ ਕੋਹੜ ਨਾਲ ਤੜਫਣ ਲੱਗਾ ਤਾਂ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਇੱਕ ਦਿਨ ਦੋਵੇਂ ਕੰਗਣ ਲੈ ਕੇ ਬਾਬਾ ਰਾਮਦਾਸ ਜੀ ਦੇ ਚਰਨੀਂ ਆਣ ਪਿਆ ਅਤੇ ਮਾਫੀਆਂ ਮੰਗਣ ਲੱਗਾ। ਬਾਬਾ ਰਾਮਦਾਸ ਜੀ ਨੇ ਸੋਨੇ ਦੇ ਕੰਗਣ ਤਾਂ ਵਾਪਸ ਨਾ ਲਏ, ਪਰ ਉਸ ਨੂੰ ਕਿਹਾ ਕਿ ਜਿਸ ਜ਼ੁਬਾਨ ਨਾਲ ਤੂੰ ਪਹਿਲਾਂ ਗੁਰੂ ਸਾਹਿਬ ਜੀ ਨੂੰ ਕੁਬੋਲ ਬੋਲਦਾ ਰਿਹਾ ਹੈ, ਉਸੇ ਜ਼ਬਾਨ ਨਾਲ ਗੁਰੂ ਸਾਹਿਬ ਜੀ ਦੀ ਵਡਿਆਈ ਅਤੇ ਸੰਗਤ ਦੀ ਸੇਵਾ ਕਰਿਆ ਕਰ, ਗੁਰੂ ਕਿਰਪਾ ਨਾਲ ਤੂੰ ਠੀਕ ਹੋ ਜਾਵੇਂਗਾ। ਬਾਬਾ ਰਾਮਦਾਸ ਜੀ ਦੇ ਬਚਨਾਂ ਅਨੁਸਾਰ ਉਸਨੇ ਐਵੇਂ ਹੀ ਕੀਤਾ। ਸਾਰਾ ਦਿਨ ਉਸਨੇ ਗੁਰੂ ਅਮਰਦਾਸ ਜੀ ਦੀ ਮਹਿਮਾ ਗਾਇਨ ਕਰਦੇ ਰਹਿਣਾ ਅਤੇ ਸੰਗਤ ਦੀ ਸੇਵਾ ਦੇ ਵਿੱਚ ਲੱਗੇ ਰਹਿਣਾ। ਇਸ ਤਰ੍ਹਾਂ ਗੁਰੂ ਜੀ ਦੀ ਵਡਿਆਈ ਅਤੇ ਸੰਗਤ ਦੀ ਸੇਵਾ ਦੀ ਬਖਸ਼ਿਸ਼ ਸਦਕਾ ਉਹ ਕੁਝ ਹੀ ਦਿਨਾਂ ਦੇ ਵਿੱਚ ਬਿਲਕੁਲ ਰਾਜ਼ੀ ਹੋ ਗਿਆ ਅਤੇ ਗੁਰੂ ਸਾਹਿਬ ਜੀ ਦਾ ਸੱਚਾ ਸੁੱਚਾ ਸਿੱਖ ਸਜ ਗਿਆ। ਸੋ ਇਤਿਹਾਸ ਦੀ ਇਹ ਸਾਖੀ ਸਾਨੂੰ ਜਿੱਥੇ ਇਹ ਸੇਧ ਦਿੰਦੀ ਹੈ ਕਿ ਸਾਨੂੰ ਕਦੇ ਵੀ ਸਤਪੁਰਸ਼ਾਂ ਨੂੰ ਕੁਬੋਲ ਨਹੀਂ ਬੋਲਣੇ ਚਾਹੀਦੇ, ਉੱਥੇ ਇਸ ਗੱਲ ਦੀ ਦ੍ਰਿੜਤਾ ਵੀ ਕਰਵਾਉਂਦੀ ਹੈ ਕਿ ਸਾਨੂੰ ਅਕਿਰਤ ਕਰਨ ਨਹੀਂ ਹੋਣਾ ਚਾਹੀਦਾ ਅਤੇ ਕਿਸੇ ਦੇ ਕੀਤੇ ਪਰ ਉਪਕਾਰ ਦੀ ਕਦਰ ਜ਼ਰੂਰ ਪਾਉਣੀ ਚਾਹੀਦੀ ਹੈ। ਇਸ ਲਈ ਗੁਰੂ ਸਾਹਿਬ ਜੀ ਨੇ ਸਾਨੂੰ ਅਕਾਲ ਪੁਰਖ ਦੀ ਵਡਿਆਈ ਕਰਨ ਦਾ ਉਪਦੇਸ਼ ਦਿੱਤਾ ਹੈ ਕਿ ਜਿਸ ਦੀ ਕਿਰਪਾ ਨਾਲ ਰਹਿਣ ਲਈ ਘਰ-ਬਾਰ, ਖਾਣ ਲਈ ਛੱਤੀ ਤਰ੍ਹਾਂ ਦੇ ਪਕਵਾਨ ਅਤੇ ਸੁੰਦਰ ਅਰੋਗ ਦੇਹੀ ਮਿਲੀ ਹੋਈ ਹੈ, ਸਾਨੂੰ ਉਸ ਦਾ ਸ਼ੁਕਰਾਨਾ ਰੂਪੀ ਗੁਣਗਾਨ ਜ਼ਰੂਰ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।